ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘੀਆ ਕੱਦੂ ਦੀ ਸਬਜ਼ੀ ਬਣਾਵਾਂਗੇ। ਅੱਜ ਆਪਾਂ ਘੀਆ ਕੱਦੂ ਦੀ masaledar ਬਹੁਤ ਵਧੀਆ ਸਬਜ਼ੀ ਬਣਾਵਾਂਗੇ। ਉਸ ਦੇ ਲਈ ਮੈਂ ਇੱਕ ਕਿਲੋ ਘੀਆ ਕੱਦੂ ਲਿਆ ਹੈ। ਇਹ ਅੱਧਾ ਅੱਧਾ ਕਿਲੋ ਦੇ ਦੋ ਕੱਦੂ ਨੇ। ਹੁਣ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੇਕਰ ਕੱਦੂ ਸਖਤ ਹੋਵੇ ਤਾਂ ਆਪਾਂ ਉਸ ਦਾ ਛਿਲਕਾ ਇਸ ਤਰੀਕੇ ਨਾਲ ਉਤਾਰ ਲਵਾਂਗੇ। ਪਤਲਾ ਪਤਲਾ ਛਿਲਕਾ ਉਤਾਰ ਲਵਾਂਗੇ। ਇਹ ਕੱਦੂ ਦੀ ਸਬਜ਼ੀ ਘੁਲੀ ਘੁਲੀ ਤੇ ਮੁਲਾਇਮ ਬਣੇਗੀ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਚੱਪਣ ਕੱਦੂ ਦੀ ਸਬਜ਼ੀ ਬਣਾਉਣ ਦੀ ਵੀਡੀਓ ਵੀ ਪਾਈ ਹੈ ਜੀ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਘੀਆ ਕੱਦੂ ਨੂੰ ਆਪਾਂ ਇਸ ਤਰੀਕੇ ਨਾਲ ਵੀ ਛਿੱਲ ਸਕਦੇ ਹਾਂ। ਇਸ ਤਰੀਕੇ ਨਾਲ ਸਾਰੇ ਕੱਦੂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਆਪਾਂ ਕੱਦੂ ਨੂੰ ਇਹਨਾਂ ਦੋਵਾਂ ਤਰੀਕਿਆਂ ਚੋਂ ਕਿਸੇ ਵੀ ਤਰੀਕੇ ਨਾਲ ਛਿੱਲ ਸਕਦੇ ਹਾਂ। ਹੁਣ ਮੈਂ ਸਾਰੇ ਘੀਆ ਕੱਦੂ ਨੂੰ ਛਿੱਲ ਲਵਾਂਗੀ। ਹੁਣ ਮੈਂ ਘੀਆ ਕੱਦੂ ਨੂੰ ਛਿੱਲ ਲਿਆ ਹੈ। ਹੁਣ ਆਪਾਂ ਇਸ ਘੀਆ ਕੱਦੂ ਨੂੰ ਵੀ ਛਿੱਲ ਲਵਾਂਗੇ। ਹੁਣ ਮੈਂ ਸਾਰੇ ਘੀਆ ਕੱਦੂ ਨੂੰ ਛਿੱਲ ਲਿਆ ਹੈ। ਘੀਆ ਕੱਦੂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਹੈ। ਹੁਣ ਆਪਾਂ ਘੀਆ ਕੱਦੂ ਨੂੰ ਕੱਟ ਲਵਾਂਗੇ। ਘੀਆ ਕੱਦੂ ਨੂੰ ਆਪਾਂ ਛਿੱਲ ਕੇ ਧੋਵਾਂਗੇ, ਕੱਟ ਕੇ ਨਹੀਂ ਧੋਵਾਂਗੇ। ਘੀਆ ਕੱਦੂ ਦੇ ਵਿੱਚ ਪਹਿਲਾਂ ਤੋਂ ਹੀ ਪਾਣੀ ਹੁੰਦਾ ਹੈ। ਜੇਕਰ ਆਪਾਂ ਇਸ ਨੂੰ ਕੱਟ ਕੇ ਧੋਵਾਂਗੇ ਤਾਂ ਇਸ ਦੇ ਵਿੱਚ ਜ਼ਿਆਦਾ ਪਾਣੀ ਚਲਾ ਜਾਏਗਾ, ਫਿਰ ਸਬਜ਼ੀ ਸੁੱਕੀ ਸੁੱਕੀ ਤੇ ਵਧੀਆ ਨਹੀਂ ਬਣੇਗੀ।
ਘੀਆ ਕੱਦੂ ਨੂੰ ਕੱਟਣ ਤੋਂ ਪਹਿਲਾਂ ਆਪਾਂ ਇਸ ਦੇ ਲੰਬੇ ਲੰਬੇ ਪੀਸ ਕੱਟ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਸ ਦੇ ਨਾਲ ਘੀਆ ਕੱਦੂ ਆਸਾਨੀ ਦੇ ਨਾਲ ਕੱਟਿਆ ਜਾਏਗਾ। ਇਸ ਦੇ ਛੋਟੇ ਛੋਟੇ ਪੀਸ ਕੱਟ ਕਰ ਲਵਾਂਗੇ। ਛੋਟੇ ਛੋਟੇ ਪੀਸ ਕੱਟਣ ਦੇ ਨਾਲ ਕੱਦੂ ਘੁਲਿਆ ਘੁਲਿਆ ਤੇ masaledar ਬਣੇਗਾ। ਇਸ ਤਰੀਕੇ ਨਾਲ ਮੁਲਾਇਮ ਮਲਾਈ ਵਰਗਾ ਕੱਦੂ ਬਣ ਕੇ ਤਿਆਰ ਹੋਏਗਾ। ਅਸੀਂ ਇਸ ਤੋਂ ਪਹਿਲਾਂ ਵੀ ਆਪਣੇ ਚੈਨਲ ਤੇ ਕੱਦੂ ਦੀ ਸਬਜ਼ੀ ਨੂੰ ਨਵੇਂ ਤਰੀਕੇ ਨਾਲ ਬਣਾਉਣ ਦੀ ਵੀਡੀਓ ਪਾਈ ਹੈ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਕੱਦੂ ਨੂੰ ਕੱਟ ਲਵਾਂਗੀ। ਹੁਣ ਘੀਆ ਕੱਦੂ ਕੱਟ ਕੇ ਤਿਆਰ ਹੈ। ਨਾ ਬਰੀਕ ਕੱਟਾਂਗੇ ਘੀਆ ਕੱਦੂ ਨੂੰ, ਨਾ ਜ਼ਿਆਦਾ ਮੋਟਾ ਕੱਟਾਂਗੇ, ਨਾ ਜ਼ਿਆਦਾ ਬਰੀਕ ਕੱਟਾਂਗੇ। ਇਸ ਦੇ ਨਾਲ ਬਹੁਤ ਵਧੀਆ ਘੁਲੀ ਘੁਲੀ ਸਬਜ਼ੀ ਬਣੇਗੀ। ਸਬਜ਼ੀ ਬਣਾਉਣ ਦੇ ਲਈ ਮੈਂ ਇੱਕ ਚਮਚ ਅਦਰਕ ਲਸਣ ਦਾ ਪੇਸਟ ਲਿਆ ਹੈ, ਇੱਕ ਹਰੀ ਮਿਰਚ ਲਵਾਂਗੇ, ਛੋਟੇ ਸਾਈਜ਼ ਦੇ ਪੰਜ ਪਿਆਜ਼ ਲਵਾਂਗੇ, ਇੱਕ ਟਮਾਟਰ ਲਵਾਂਗੇ। ਵਿੱਚੋਂ ਅੱਧੀਆਂ ਚੀਜ਼ਾਂ ਨੂੰ ਆਪਾਂ ਕੱਟ ਲਵਾਂਗੇ ਤੇ ਅੱਧੀਆਂ ਨੂੰ ਪੀਸ ਲਵਾਂਗੇ। ਪਿਆਜ਼ ਤੇ ਹਰੀ ਮਿਰਚ ਨੂੰ ਪੀਸ ਲਵਾਂਗੇ। ਹੁਣ ਇਹ ਪਿਸ ਕੇ ਤਿਆਰ ਹੈ। ਇਸ ਤਰੀਕੇ ਨਾਲ ਹੁਣ ਆਪਾਂ ਇਸ ਦੀ ਸਬਜ਼ੀ ਬਣਾ ਲਵਾਂਗੇ। ਡੇਢ ਕੜਛੀ ਸਰ੍ਹੋਂ ਦਾ ਤੇਲ ਲਵਾਂਗੇ kukr ਦੇ ਵਿੱਚ। ਆਪਾਂ ਇਸ ਸਬਜ਼ੀ ਨੂੰ ਦੇਸੀ ਘਿਓ ਵਿੱਚ ਵੀ ਬਣਾ ਸਕਦੇ ਹਾਂ। ਟਮਾਟਰ ਨੂੰ ਮੈਂ ਕੱਟ ਕੇ ਰੱਖ ਲਿਆ ਹੈ। ਇਹ ਕੱਦੂ ਦੀ ਸਬਜ਼ੀ ਬਹੁਤ tasty ਬਣਦੀ ਹੈ। ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਦਿਆਂਗੇ। ਹੁਣ ਇਸ ਦੇ ਵਿੱਚ ਪਿਆਜ਼ ਪਾਵਾਂਗੇ, ਜੋ ਕਿ ਆਪਾਂ ਪੀਸ ਕੇ ਰੱਖੇ ਸੀ। ਪਿਆਜ਼ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪਿਆਜ਼ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਹੁਣ ਪਿਆਜ਼ ਗੋਲਡਨ ਬਰਾਊਨ ਹੋ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚ ਲਸਣ ਅਦਰਕ ਦਾ ਮਿਕਸ ਪੇਸਟ ਪਾਵਾਂਗੇ। ਮੈਂ ਇੱਥੇ ਲਸਣ ਅਦਰਕ ਦਾ ਪੇਸਟ ਪਾਇਆ ਹੈ, ਆਪਾਂ ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ ਜੀ। ਟਮਾਟਰ ਪਾਵਾਂਗੇ ਕੱਟਿਆ ਹੋਇਆ। ਇਸ ਨੂੰ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਜਾਂ ਤੜਕੇ ਦੇ ਵਿੱਚ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ। ਅੱਜ ਆਪਾਂ ਬਹੁਤ ਹੀ tasty ਜਿਹੀ ਕੱਦੂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਬਹੁਤ ਜ਼ਿਆਦਾ tasty ਬਣਦੀ ਹੈ ਜੀ। ਗਰਮੀਆਂ ਦੇ ਵਿੱਚ ਇਹ ਸਬਜ਼ੀ ਬਹੁਤ tasty ਲੱਗਦੀ ਹੈ। ਮਸਾਲੇ ਨੂੰ ਥੋੜ੍ਹੀ ਦੇਰ ਇਸੇ ਤਰ੍ਹਾਂ ਹੀ ਪਕਾ ਲਵਾਂਗੇ। ਇੱਕ ਵਾਰ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਟਮਾਟਰ ਜਲਦੀ ਸੌਫਟ ਹੋ ਜਾਵੇ, ਇਸ ਦੇ ਲਈ kukr ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਨਮਕ ਨੂੰ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਮਸਾਲੇ ਦੇ ਵਿੱਚ ਦੋ ਚਮਚ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਲਾਲ ਮਿਰਚ ਪਾਵਾਂਗੇ। ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਸਾਰੇ ਮਸਾਲੇ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਿਨਾਂ ਪਾਣੀ ਪਾਏ ਤੋਂ ਮਸਾਲੇ ਨੂੰ ਇਸੇ ਤਰ੍ਹਾਂ ਹੀ ਪਕਾ ਲਵਾਂਗੇ। ਇੱਕ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ। ਹੁਣ ਚੰਗੀ ਤਰ੍ਹਾਂ ਹਿਲਾ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ subscribe ਕਰਿਓ। ਤੇਲ ਛੱਡਣ ਤੱਕ ਮਸਾਲੇ ਨੂੰ ਪਕਾ ਲਵਾਂਗੇ। ਹੁਣ ਮਸਾਲਾ ਤੇਲ ਛੱਡ ਚੁੱਕਿਆ ਹੈ, ਆਪਾਂ ਇਸ ਦੇ ਵਿੱਚ ਘੀਆ ਕੱਦੂ ਪਾਵਾਂਗੇ। ਇਸ ਤਰੀਕੇ ਨਾਲ ਘੀਆ ਕੱਦੂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਘੀਆ ਕੱਦੂ ਦੀ ਸਬਜ਼ੀ ਬਣਾ ਕੇ ਦੇਖਿਓ ਜੀ। ਸਾਰਾ ਘੀਆ ਕੱਦੂ ਪਾਉਣ ਤੋਂ ਬਾਅਦ kukr ਦੇ ਵਿੱਚ ਮਿਕਸ ਕਰ ਲਵਾਂਗੇ ਘੀਆ ਕੱਦੂ ਨੂੰ।
ਇਹ ਬਹੁਤ ਈਜ਼ੀ ਰੈਸਪੀ ਹੈ ਜੀ, ਆਪਾਂ ਇਸ ਸਬਜ਼ੀ ਨੂੰ ਕਿਸੇ ਵੀ ਟਾਈਮ ਬਣਾ ਕੇ ਖਾ ਸਕਦੇ ਹਾਂ। ਸਬਜ਼ੀ ਨੂੰ ਇਸੇ ਤਰੀਕੇ ਨਾਲ ਹੀ ਥੋੜ੍ਹੀ ਦੇਰ ਪਕਾ ਲਵਾਂਗੇ। ਦੇਖੋ ਜੀ, ਸਬਜ਼ੀ ਕਿੰਨੀ ਵਧੀਆ ਦਿਖ ਰਹੀ ਹੈ, ਉਨੀ ਵਧੀਆ ਤੇ tasty ਬਣ ਕੇ ਤਿਆਰ ਹੋਏਗੀ। ਜੇ ਆਪਾਂ ਇਸ ਦੇ ਵਿੱਚ ਲਸਣ ਅਦਰਕ ਦਾ ਪੇਸਟ ਨਾ ਪਾਉਣਾ ਹੋਵੇ ਤਾਂ ਆਪਾਂ ਸਬਜ਼ੀ ਦੇ ਵਿੱਚ ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ। ਇੱਕ ਵਾਰ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। kukr ਦਾ ਢੱਕਣ ਬੰਦ ਕਰ ਦੇਵਾਂਗੇ ਤੇ ਦੋ ਵਿਸਲ ਲਗਾ ਲਵਾਂਗੇ। ਬਿਨਾਂ ਪਾਣੀ ਪਾਏ ਤੋਂ ਆਪਾਂ ਇਸ ਦੀ ਵਿਸਲ ਲਗਾ ਲਵਾਂਗੇ। ਘੀਆ ਕੱਦੂ ਵਿੱਚ ਵੀ ਪਾਣੀ ਹੁੰਦਾ ਹੈ, ਇਸ ਦੇ ਪਾਣੀ ਦੇ ਨਾਲ ਹੀ ਸਬਜ਼ੀ ਪੱਕ ਜਾਏਗੀ। ਬਾਕੀ ਤੁਸੀਂ ਸਬਜ਼ੀ ਨੂੰ ਆਪ ਵੀ ਚੈੱਕ ਕਰਦੇ ਰਹੋ ਜੀ। ਹੁਣ ਆਪਾਂ kukr ਦੀਆਂ ਦੋ ਵਿਸਲ ਲਗਾ ਲਵਾਂਗੇ। ਹੁਣ ਦੋ ਵਿਸਲਾਂ ਲੱਗ ਚੁੱਕੀਆਂ ਨੇ, ਸਬਜ਼ੀ ਬਣ ਕੇ ਤਿਆਰ ਹੈ। ਇਸ ਤਰੀਕੇ ਦੀ ਇਸ ਤਰੀਕੇ ਦੀ masaledar ਸਬਜ਼ੀ ਬਣ ਕੇ ਤਿਆਰ ਹੈ। ਸਬਜ਼ੀ ਵਧੀਆ ਘੁਲ ਚੁੱਕੀ ਹੈ, ਮੁਲਾਇਮ ਸਬਜ਼ੀ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਦੇ ਵਿੱਚ ਹਰਾ ਧਨੀਆ ਪਾਵਾਂਗੇ। ਮੈਂ ਕੱਦੂ ਨੂੰ ਬਰੀਕ ਕੱਟਿਆ ਸੀ ਜੀ, ਇਸ ਦੇ ਨਾਲ ਕੱਦੂ ਦੀ ਸਬਜ਼ੀ ਘੁਲੀ ਘੁਲੀ ਬਣੀ ਹੈ। ਜੇ ਤੁਹਾਨੂੰ ਕੱਦੂ ਦੀ ਸਬਜ਼ੀ ਘੁਲੀ ਨਾ ਪਸੰਦ ਹੋਵੇ ਤਾਂ ਤੁਸੀਂ ਕੱਦੂ ਨੂੰ ਥੋੜ੍ਹਾ ਮੋਟਾ ਕੱਟ ਲਿਓ ਜੀ। ਹੁਣ ਆਪਣੀ ਇਸ ਤਰੀਕੇ ਦੀ masaledar ਘੀਆ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ। ਦੇਖੋ ਜੀ, ਕਿੰਨੀ ਵਧੀਆ masaledar ਸਬਜ਼ੀ ਬਣ ਕੇ ਤਿਆਰ ਹੈ। ਸਬਜ਼ੀ ਦੇ ਵਿੱਚ ਆਪਾਂ ਨੂੰ ਹਜੇ ਵੀ ਥੋੜ੍ਹਾ ਜਿਹਾ ਪਾਣੀ ਲੱਗ ਰਿਹਾ ਹੈ, ਆਪਾਂ ਇਸ ਨੂੰ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ। ਮੈਂ kukr ਬਦਲ ਕੇ ਹੋਰ kukr ਵਿੱਚ ਵਿਸਲ ਲਗਾਈ ਹੈ ਜੀ ਸਬਜ਼ੀ ਦੀ, ਕਿਉਂਕਿ ਉਹ kukr ਖਰਾਬ ਸੀ, ਇਸ ਕਰਕੇ ਹੋ ਸਕਦਾ ਤੁਹਾਨੂੰ ਇਹ kukr ਥੋੜ੍ਹਾ ਅਲੱਗ ਵਿਖਾਈ ਦੇ ਰਿਹਾ ਹੋਵੇ। ਹੁਣ ਆਪਾਂ ਸਬਜ਼ੀ ਨੂੰ ਗਰਮ-ਗਰਮ ਸਰਵ ਕਰ ਲਵਾਂਗੇ। ਗਰਮ-ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਅਸੀਂ ਆਪਣੇ ਚੈਨਲ 'ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ subscribe ਕਰਿਓ ਜੀ। ਚੈਨਲ ਨੂੰ subscribe ਕਰਕੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਸਬਜ਼ੀ ਉੱਪਰ ਹਰਾ ਧਨੀਆ ਪਾ ਕੇ ਸਰਵ ਕਰਾਂਗੇ ਸਬਜ਼ੀ ਨੂੰ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।